ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਗਉੜੀ ਗੁਆਰੇਲੀ ਅਸ਼ਟਪਦੀ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੁਖ ਮੰਗਤ ਦੁਖ ਆਗੈ ਆਵੈ, ਸੋ ਸੁਖ ਹਮੁ ਨ ਮਾਂਗਿਆ ਪਾਵੈ। ਕੀ ਸਮਝਾਉਂਦੇ ਹੈ ਭਗਤ ਜੀ? ਕਹਿੰਦੇ ਸੰਸਾਰ ਸੁੱਖਾਂ ਦੀ ਖਾਤਰ ਜਿੰਨੇ ਕਰਮ ਧਰਮ ਕਰਦਾ ਹੈ, ਪਰ ਦੁੱਖ ਫੇਰ ਆ ਜਾਂਦੇ ਨੇ। ਨੌਵੇਂ ਪਾਤਸ਼ਾਹ ਵੀ ਸਮਝਾਉਂਦੇ ਨੇ ਆਪਾਂ ਨੂੰ, ਯਤਨ ਬਹੁਤ ਸੁਖ ਕੇ ਕੀਏ। ਸਾਰੇ ਜਿੰਨੇ ਵੀ ਧਰਮ ਕਰਮ ਨੇ, ਸੰਸਾਰ ਜਿੰਨਾ ਵੀ ਆ, ਸੁੱਖ ਦੇ ਯਤਨ ਕਰਦਾ, ਦੁੱਖ ਦੇ ਤਾਂ ਕੋਈ ਵੀ ਨਹੀਂ ਕਰਦਾ। ਦੁੱਖ ਫਿਰ ਕਿਉਂ ਆ ਜਾਂਦਾ ਹੈ? ਯਤਨ ਬਹੁਤ ਸੁਖ ਕੇ ਕੀਏ, ਦੁੱਖ ਕੋ ਕੀਓ ਨਾ ਕੋਈ। ਕਿਉਂ ਆਉਂਦੇ, ਕੀ ਹੈ ਇਹ? ਇਹਨੂੰ ਸਮਝਣ ਦੀ ਲੋੜ ਹੈ। ਪਰ ਭਗਤ ਜੀ ਤਾਂ ਐਂ ਕਹਿੰਦੇ, ਸੁੱਖ ਮੰਗ ਦੁੱਖ ਆਗੇ ਆਵੇ। ਜੇ ਸੁੱਖ ਮੰਗਦੇ ਦੁੱਖ ਆਉਂਦਾ ਤਾਂ ਫਿਰ ਕਹਿੰਦੇ ਸਾਨੂੰ ਨਹੀਂ ਚਾਹੀਦਾ ਹੈ, ਸਾਨੂੰ ਐਸਾ ਸੁੱਖ ਚਾਹੀਦਾ ਹੀ ਨਹੀਂ। ਸੋ ਸੁਖ ਹਮੂ ਨਾ ਮੰਗਿਆ ਪਾਵੇ। ਸੁੱਖ ਕੀ ਹੈ? ਵਿਖਿਆ ਅਜੂ ਸੁਰਤ ਸੁਖ ਆਸਾ, ਕੈਸੇ ਹੋਈ ਹੈ ਰਾਜਾ ਰਾਮ ਨਿਵਾਸਾ। ਵਿਖਿਆ ਮਾਇਆ, ਜਿਹੜੇ ਸਰੀਰ ਕਰਕੇ ਸਾਨੂੰ ਸੁੱਖ ਨੇ, ਉਹਨੂੰ ਅਸੀਂ ਆਤਮਿਕ ਸੁੱਖ ਮਨ ਕਰਕੇ ਮੰਨ ਲੈਂਦੇ ਹਾਂ, ਉੱਥੋਂ ਕੁਰਾਹੇ ਪੈ ਜਾਂਦੇ ਹਾਂ। ਜਿੰਨੀ ਮਾਇਆ, ਜਿੰਨੀ ਸੰਪਤ ਕੁਦਰਤ ਨੇ ਬਣਾਈ ਹੈ ਸਮੱਗਰੀ, ਇਹ ਸਰੀਰ ਕਰਕੇ, ਸਰੀਰ ਪੈਦਾ ਕੀਤੇ ਨੇ, ਉਹਦੀ ਖਾਤਰ ਹੈ ਇਹ। ਆਤਮਿਕ ਸੁੱਖ ਤਾਂ ਫਿਰ ਆਤਮਾ ਪਰਮਾਤਮਾ ਜਦ ਤੱਕ ਲੈ ਨਹੀਂ ਹੁੰਦੀ, ਉਹਨੂੰ ਕਿਵੇਂ ਸੁੱਖ ਮਿਲੂ? ਬਾਣੀ ਆਪਾਂ ਨੂੰ ਇੱਕ ਦਾ ਗਿਆਨ ਕਰਾਉਂਦੀ, ਇੱਕ ਹੋਣ ਤਾਂ ਆਪਾਂ ਆਏ ਹਾਂ, ਪਰ ਇੱਕ ਹੋਏ ਨਹੀਂ ਆਪਾਂ, ਸਰੀਰ ਕਰਕੇ ਪੂਰਨ ਹੋ ਗਏ, ਉੱਥੋਂ ਕੁਰਾਹੇ ਪੈ ਗਏ। ਜੋ ਜੋ ਜਗਤ ਮੇ ਪਿਆ ਸਿਆਣਾ, ਤਿਨ ਤਿਨ ਆਪਣਾ ਰਾਹੁ ਚਲਾਣਾ। ਗਤੀ ਆਤਮਾ ਦੀ ਹੋਣੀ ਹੈ, ਸਰੀਰ ਦੀ ਕਰਨ ਲੱਗ ਗਏ, ਫਿਰ ਕਿੰਨੇ ਕੁ ਸਿਆਣੇ ਆਪਾਂ। ਨਹੀਂ ਇਹ ਗਲਤੀ ਕਰਨੀ। ਜੋ ਭਗਤ ਜੀ ਸਮਝਾਉਂਦੇ ਨੇ, ਭਗਤ ਗੁਰੂ ਸਾਹਿਬਾਨਾਂ ਦਾ ਇਹ ਮਾਰਗ ਹੈ, ਰੱਬੀ ਬਾਣੀ ਨਾਲ ਆਪਾਂ ਜੁੜਨਾ ਹੈ, ਫਿਰ ਕਿਤੇ ਆਪਾਂ ਨੂੰ ਇਹ ਸਮਝ ਆਉਣੀ ਆ। ਵਿਖਿਆ ਜੋ ਸੁਰਤ ਸੁਖ ਆਸਾ, ਕੈਸੇ ਹੋਈ ਰਾਜਾ ਰਾਮ ਨਿਵਾਸਾ। ਕਿਵੇਂ ਰਾਮ ਦਾ ਦਰਸ਼ਨ ਹੋਊਗਾ ਸਾਨੂੰ? ਸਾਡੇ ਅੰਦਰ ਤਾਂ ਇੱਛਾ ਮਾਇਆ ਦੀ ਹੈ। ਨਾਨਕ ਕੇ ਘਰ ਕੇਵਲ ਨਾਮ, ਨਾਮ ਦੀ ਭਗਤੀ ਹੈ। ਸਿੱਖੀ ਦਾ ਘਰ ਹੈ ਮੁਕਤੀ ਦਾ ਘਰ। ਗੁਰੂ ਘਰ ਜਾ ਕੇ ਸਿੱਖੀ ਅਪਣਾਉਣੀ ਹੈ, ਗੁਰ ਸ਼ਬਦ ਦੀ ਕਮਾਈ ਔਰ ਮਨ ਨੂੰ ਭਾਣੇ 'ਚ ਲਿਆਉਣਾ। ਪਰ ਅਸੀਂ ਕੰਮ ਤਾਂ ਸਾਰੇ ਧਰਮ ਕਰਮ ਸੰਸਾਰੀ ਕਰੀ ਜਾਂਦੇ ਹਾਂ। ਸਿੱਖ ਕਿਹੜੇ ਪਾਸਿਓਂ ਹੋਏ ਅਸੀਂ? ਸਰੀਰ ਕਰਕੇ, ਆਤਮਾ ਕਰਕੇ ਨਹੀਂ, ਆਤਮਾ ਤੋਂ ਕੋਰੇ ਬੈਠੇ ਹਾਂ ਅਸੀਂ। ਫਿਰ ਕਿਵੇਂ ਪ੍ਰਾਪਤੀ ਹੋਊ ਭਾਈ? ਰਹਾਉ। ਇਸ ਸੁਖ ਤੇ ਸਿਵ ਬ੍ਰਹਮ ਡਰਾਨਾ, ਸੋ ਸੁਖ ਹਮੂ ਸਾਚ ਕਰ ਜਾਣਾ। ਭਗਤ ਜੀ ਕਹਿੰਦੇ ਸੱਚ ਦਾ ਗਿਆਨ ਹੋਣ ਤੋਂ ਬਾਅਦ ਹੀ ਸਮਝ ਆਉਂਦੀ ਹੈ ਵੀ ਸੁੱਖ ਹੈ ਕੀ। ਸੱਚ ਦਾ ਦਰਸ਼ਨ, ਆਤਮਿਕ ਸੁੱਖ ਸਾਨੂੰ ਗੁਰੂ ਭਗਤ ਸਾਹਿਬਾਨਾਂ ਦੇ ਮਾਰਗ ਤੇ ਚੱਲ ਕੇ ਮਿਲਣਾ ਹੈ। ਇਸ ਸੁਖ ਤੇ ਸਿਵ ਬ੍ਰਹਮ ਡਰਾਨਾ, ਸਿਵ ਪੰਥੀ ਜੋਗੀ ਸੁੱਖ ਤਾਂ ਤਿਆਗਿਆ ਹੋਇਆ ਸੀ, ਸੰਸਾਰ ਤਾਂ ਉਹਨਾਂ ਨੇ ਤਿਆਗਿਆ ਹੋਇਆ ਸੀ, ਪਰ ਆਪਦੀ ਮੱਤ ਨਾਲ ਚੱਲਦੇ ਸੀਗੇ। ਸੰਸਾਰ ਛੱਡਤਾ, ਬਾਣੀ ਸੰਸਾਰ ਛੱਡਣ ਨੂੰ ਨਹੀਂ ਕਹਿੰਦੀ।
ਮੋਹ ਮਾਇਆ ਦਾ ਜਿਹੜਾ ਜਾਲ ਹੈ ਸਾਡੇ ਅੰਦਰ, ਉਹਨੂੰ ਕੱਟਣ ਨੂੰ ਕਹਿੰਦੇ ਆ। ਉਹ ਅਸੀਂ ਕੱਟਿਆ ਨਹੀਂ, ਗਿਆਨ ਹੋਇਆ ਨਹੀਂ। ਇਹ ਸੁੱਖ ਤੇ ਬ੍ਰਹਮ ਸਿਵ ਬ੍ਰਹਮ ਬ੍ਰਹਮ ਗਿਆਨੀ ਮਾਰਗ ਵਾਲੇ ਡਰਾਨਾ, ਉਹਨਾਂ ਨੇ ਸਮਝਿਆ ਵੀ ਜਿਹੜਾ ਸੁੱਖ ਆ ਇਹੀ ਤਾਂ ਕਾਲ ਹੈ, ਇਹੀ ਸਾਨੂੰ ਜੰਮਣ ਮਰਨ ਨੂੰ ਲੈ ਕੇ ਜਾਂਦਾ ਹੈ। ਇਹ ਸੁੱਖ ਤੇ ਸਿਵ ਬ੍ਰਹਮ ਡਰਾਨਾ, ਸਿਵ ਪੰਥੀ ਬ੍ਰਹਮ ਬ੍ਰਹਮ ਗਿਆਨੀ ਡਰਾਨਾ, ਸੋ ਸੁਖ ਹਮੂ ਸਾਚ ਕਰ ਜਾਣਾ। ਸੱਚ ਦੇ ਗਿਆਨ ਤੋਂ ਬਾਅਦ ਸਾਨੂੰ ਇਹ ਪਤਾ ਲੱਗਣਾ ਸੁੱਖ ਹੈ ਕੀ। ਸਨਕਾਦਿਕ ਨਾਰਦ ਮੁਨ ਸੇਖਾ, ਤਿਨ ਵੀ ਤਨ ਮੇ ਮਨ ਨਹੀਂ ਪੇਖਾ। ਜਿਨ੍ਹਾਂ ਦੇ ਮਗਰ ਅਸੀਂ ਤੁਰੇ ਫਿਰਦੇ ਹਾਂ, ਰਿਸ਼ੀਆਂ ਮੁਨੀਆਂ ਦੇ ਸੰਸਾਰੀ ਧਰਮ ਕਰਮ ਅਸੀਂ ਕਰਦੇ ਹਾਂ, ਉਹਨਾਂ ਨੇ ਤਾਂ ਆਪ ਨਹੀਂ ਮਨ ਨੂੰ ਜਾਣਿਆ। ਭਗਤ ਜੀ ਕਹਿੰਦੇ ਤੁਸੀਂ ਉਹਨਾਂ ਤੋਂ ਕੀ ਭਾਲਦੇ ਹੋ? ਪੰਚਮ ਪਾਤਸ਼ਾਹ ਸੁਖਮਨੀ ਸਾਹਿਬ ਆਪਾਂ ਨੂੰ ਸਮਝਾਉਂਦੇ ਨੇ, ਬਟਾਊ ਸਿਉਂ ਜਿਉਂ ਲਾਵੇ ਨੇਹ ਤਾਂ ਕੋ ਹੱਥ ਨਾ ਆਵੇ। ਕੁਛ ਨਹੀਂ ਹੱਥ ਆਉਣਾ ਫਿਰ ਆਪਣੇ। ਮਨ ਤਾਂ ਮਿੰਟ 'ਚ ਹੀ ਬਦਲ ਜਾਂਦਾ ਹੈ, ਜੂਨੀਆਂ 'ਚ ਘੁੰਮਦਾ ਇਹ। ਧੰਨ ਧੰਨ ਕ੍ਰਿਸ਼ਨ ਓੜੇ ਕੰਬਲੀ, ਐਸੀ ਕਲਪਨਾ ਕਾਲੀ ਕੰਬਲੀ ਇਹਨੇ ਓੜੀ ਹੈ, ਕਿੰਨੇ ਜਨਮ ਹੋ ਗਏ ਇਹਨੂੰ ਸਮਝ ਹੀ ਨਹੀਂ ਆ ਰਹੀ। ਇੱਕ ਸਰੀਰ 'ਚੋਂ ਨਿਕਲਦਾ ਦੂਏ 'ਚ ਵੜ ਜਾਂਦਾ। ਫਿਰ ਕਿੱਡੇ ਕੁ ਸਿਆਣੇ ਆਪਾਂ ਜਿਹਨਾਂ ਦੇ ਪਿੱਛੇ ਲੱਗੇ ਹੋਏ ਹਾਂ। ਸਨਕਾਦਿਕ ਨਾਰਦ ਮੁਨ ਸੇਖਾ, ਸੇਖਾ ਗਿਆਨਵਾਨ ਮੁਨੀ ਰਿਸ਼ੀ ਮੁਨੀ ਆਪਦੇ ਆਪ ਨੂੰ, ਤਿਨ ਵੀ ਤਨ ਮੇ ਮਨ ਨਹੀਂ ਪੇਖਾ, ਉਹਨਾਂ ਨੇ ਨਹੀਂ ਜਾਣਿਆ ਮਨ ਨੂੰ ਭਾਈ। ਇਸ ਮਨ ਕੋ ਕੋ ਖੋਜੋ ਭਾਈ, ਤਨ ਛੂਟੇ ਮਨ ਕਹਾਂ ਸਮਾਈ। ਮਹਾਰਾਜ ਕਹਿੰਦੇ ਇਹਨੂੰ ਖੋਜੋ ਭਾਈ, ਕਿੱਧਰੋਂ ਆਉਂਦਾ ਹੈ, ਕਿੱਧਰ ਨੂੰ ਜਾਂਦਾ ਹੈ, ਸਰੀਰ ਛੱਡ ਕੇ ਕਿੱਥੇ ਚਲਿਆ ਜਾਂਦਾ ਹੈ। ਇਹ ਬਾਣੀ ਦੀ ਖੋਜ ਹੈ ਭਾਈ। ਕਹਿੰਦੇ ਵੀ ਆਪਾਂ ਰੋਜ਼, ਜੋ ਪ੍ਰਭ ਕੋ ਮਿਲਵਾ ਚਾਹੇ ਖੋਜ ਸ਼ਬਦ ਮੇਲੇ। ਨਹੀਂ, ਪਰ ਉਹ ਕੰਮ ਨਹੀਂ ਕਰਦੇ ਆਪਾਂ ਜੋ ਗੁਰੂ ਭਗਤ ਸਾਹਿਬਾਨਾਂ ਨੇ ਆਪਾਂ ਨੂੰ ਕਿਹਾ। ਗੁਰ ਪ੍ਰਸਾਦੀ ਜੈ ਦਿਓ ਨਾਮਾ, ਭਗਤੀ ਕੇ ਪ੍ਰੇਮ ਇਨ ਹੀ ਹੈ ਜਾਨਾ। ਭਗਤ ਨਾਮਦੇਵ ਜੀ, ਜੈਦੇਵ ਜੀ, ਇਹ ਗੁਰੂ ਭਗਤ ਸਾਹਿਬਾਨਾਂ ਦਾ ਮਾਰਗ ਹੈ। ਫਿਰ ਆਪਾਂ ਨੂੰ ਪਤਾ ਲੱਗਣਾ ਸੱਚ ਕੀ ਹੈ। ਉਹਨਾਂ ਨੇ ਜਾਣਿਆ ਗੁਰਪ੍ਰਸਾਦੀ ਭਾਵ ਗੁਰਪ੍ਰਸਾਦ, ਗੁਰ ਸ਼ਬਦ ਦੀ ਗਿਆਨ, ਗੁਰਦੇਵ ਦੀ ਕਿਰਪਾ, ਇਹ ਲੈਣੀ ਆਪਾਂ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਇ ਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਹੇ ਗੁਰਦੇਵ ਗਿਆਨ ਦੇ ਦੇਵ, ਕਿਰਪਾ ਰਹਿਮਤ ਕਰੋ, ਸਾਡਾ ਸੰਸਾਰ ਤੇ ਆਉਣਾ ਸਫਲ ਹੋਵੇ। ਉਹ ਤਾਂ ਆਪਾਂ ਕਦੇ ਅਰਦਾਸ ਕੀਤੀ ਨਹੀਂ ਹੈਗੀ। ਗੁਰ ਪ੍ਰਸਾਦੀ ਜੈ ਦਿਓ ਨਾਮਾ, ਭਗਤੀ ਕੀ ਪ੍ਰੇਮ ਇਨਹੀ ਹੈ ਜਾਨਾ। ਇਸ ਮਨ ਕੋ ਨਹੀਂ ਆਵਣ ਜਾਣਾ, ਜਿਸ ਕਾ ਭਰਮ ਗਿਆ ਤਿਨੀ ਸਾਚ ਪਛਾਨਾ। ਜਿਹਦਾ ਭਰਮ ਚਲਿਆ ਜਾਂਦਾ। ਭਰਮ ਕੀ ਹੈ? ਹਨੇਰਾ। ਸਾਡੇ ਅੰਦਰ ਹਨੇਰਾ ਹੈ, ਅਗਿਆਨਤਾ ਹੈ। ਜੈ ਪੈਂਡੇ ਮਹਾ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਹਰ ਕਥਾ ਨਾਲ ਜੁੜੇ ਰਹੇ, ਚਾਨਣ ਰਹੂਗਾ, ਆਪਦੇ ਘਰ ਪਹੁੰਚ ਜਾਂਗੇ। ਜਿਵੇਂ ਅਸੀਂ ਕੋਈ ਬਾਈਕ ਲੈ ਕੇ ਜਾਂਦੇ, ਜੋ ਲਾਈਟ ਬੰਦ ਹੋ ਜਾਂਦੀ ਹੈ ਹਨੇਰੇ, ਜਦੇ ਹਨੇਰਾ ਪਿੱਛੇ ਆ ਜਾਂਦਾ, ਹਨੇਰਾ ਗਿਆ ਨਹੀਂ ਕਿਤੇ, ਲਾਈਟ ਕਰਕੇ ਦੂਰ ਹੁੰਦਾ। ਇਵੇਂ ਗੁਰਸ਼ਬਦ ਦੀ ਕਮਾਈ ਜੇ ਕਰਦੇ ਰਹਾਂਗੇ ਤਾਂ ਬਚੇ ਰਹਾਂਗੇ ਕਾਲ ਤੋਂ। ਗੁਰ ਪ੍ਰਸਾਦੀ ਜੈ ਦਿਓ ਨਾਮਾ, ਭਗਤੀ ਕੀ ਪ੍ਰੇਮ ਇਨਹੀ ਜਾਣਾ, ਇਸ ਮਨ ਕੋ ਨਹੀਂ ਆਵਣ ਜਾਣਾ। ਜਿਸ ਕਾ ਭਰਮ ਗਿਆ ਤਿਨੀ ਸਾਚ ਪਛਾਣਾ। ਜਦੋਂ ਭਰਮ ਚੱਲਿਆ ਜਾਂਦਾ, ਮੇਰਾ ਭਰਮ ਗਿਆ ਭਉ ਭਾਗਾ, ਤਬ ਰਾਮ ਨਾਮ ਚਿਤ ਲਾਗਾ। ਫਿਰ ਕਿਤੇ ਅੰਤਰਾਤਮਾ ਨਾਲ ਬੁੱਧੀ ਜੁੜਦੀ ਹੈ ਜਦੋਂ ਭਰਮ ਚੱਲਿਆ ਜਾਂਦਾ। ਅੱਗੇ ਭਗਤ ਜੀ ਕੀ ਸਮਝਾਉਂਦੇ ਆ?
ਹੁਕਮੇ ਹੋਇਆ ਹੁਕਮ ਬੂਝ ਸਮਾਈ, ਹੁਕਮ ਨਾਲ ਲਾਗੂ ਹੋਇਆ ਹੈ ਆਪਦੇ ਮੂਲ ਤੋਂ। ਹੁਕਮ ਬੁੱਝ ਕੇ ਹੀ ਆਪਾਂ ਉਹ 'ਚ ਲੈ ਹੋਣਾ ਵਾ। ਹੁਕਮ ਦਾ ਬਾਣੀ ਵਖਿਆਨ ਕਰਦੀ ਹੈ। ਜਪਜੀ ਸਾਹਿਬ ਵੀ ਆਪਾਂ ਰੋਜ਼ ਪੜ੍ਹਦੇ ਹਾਂ। ਨਾਨਕ ਹੁਕਮੇ ਜੇ ਬੁੱਝੈ ਤਾਂ ਹਉਮੈ ਕਹੇ ਨਾ ਕੋਈ। ਪਰ ਫਿਰ ਵੀ ਅਸੀਂ ਜੱਦੋ ਜਹਿਦ 'ਚ ਲੱਗੇ ਹੋਏ ਹਾਂ ਸਰੀਰ ਕਰਕੇ, ਆਤਮਾ ਤੋਂ ਕੋਰੇ ਬੈਠੇ ਹਾਂ। ਇਹ ਗਲਤੀ ਕਰਾਂਗੇ ਫਿਰ ਕਾਲ ਲੈ ਜਾਊਗਾ ਭਾਈ। ਇਸ ਮਨ ਕੋ ਨਹੀਂ ਆਵਣ ਜਾਣਾ, ਜਿਸ ਕਾ ਭਰਮ ਗਿਆ ਤਿਨੀ ਸਾਚ ਪਛਾਨਾ। ਇਸ ਮਨ ਕੋ ਰੂਪ ਨ ਰੇਖਿਆ ਕਾਈ, ਹੁਕਮੇ ਹੋਇਆ ਹੁਕਮ ਬੂਝ ਸਮਾਈ। ਹੁਕਮ ਨੂੰ ਸਮਝ ਕੇ ਉਹ 'ਚ ਆਪਾਂ ਲੈ ਹੋਣਾ। ਕਿਵੇਂ ਲੈ ਹੋਣਾ? ਨਦੀਆਂ ਤੇ ਵਾਹ ਪਵੇ ਸਮੁੰਦਰ ਨਾ ਜਾਣੀਐ। ਨਦੀਆਂ ਨਾਲੇ ਜਿਵੇਂ ਚੱਲੇ ਹੋਏ ਨੇ, ਇੱਕ ਦਿਨ ਸਮੁੰਦਰ 'ਚ ਲੈ ਹੋ ਜਾਂਦੇ ਨੇ। ਜੇ ਆਪਾਂ ਚੱਲਦੇ ਰਹੇ ਗੁਰੂ ਦੇ ਪਿੱਛੇ, ਇੱਕ ਦਿਨ ਆਪਾਂ ਵੀ ਆਪਦੇ ਘਰ ਪਹੁੰਚ ਜਾਵਾਂਗੇ। ਆਤਮਾ ਪਰਮਾਤਮਾ ਦੇ ਵਿੱਚ ਲੈ ਹੋ ਜਾਂਦੀ ਹੈ। ਇਸ ਮਨ ਕਾ ਕੋਈ ਜਾਣੇ ਭੇਉ, ਇਹ ਮਨ ਲੀਣ ਪਏ ਸੁਖ ਦਿਓ। ਜਦ ਤੱਕ ਇਹ ਮਨ ਟਿਕਦਾ ਨਹੀਂ, ਥਿਰ ਨਹੀਂ ਹੁੰਦਾ, ਆਪਦੇ ਮੂਲ 'ਚ ਲੈ ਨਹੀਂ ਹੁੰਦੀ ਬੁੱਧੀ, ਜਦ ਤੱਕ ਸੁੱਖ ਨਹੀਂ ਮਿਲਦਾ ਭਾਈ। ਉਦੋਂ ਸੁੱਖ ਮਿਲਣਾ ਆਪਾਂ ਨੂੰ। ਜੀਉ ਏਕ ਔਰ ਸਗਲ ਸਰੀਰਾ, ਆਤਮਾ ਇੱਕ ਹੈ, ਅਨੇਕਾਂ ਸਰੀਰ ਬਦਲੇ ਇਹਨੇ। 84 ਲੱਖ ਦੀ ਜੂਨੀ ਦਾ ਗੇੜਾ ਕੱਢ ਕੇ ਮਨੁੱਖਾ ਦੇਹੀ ਤੱਕ ਉੱਪੜਿਆ ਵਾ। ਇਸ ਮਨ ਕੋ ਰਬ ਰਹੇ ਕਬੀਰਾ, ਕਹਿੰਦੇ ਅਸੀਂ ਤਾਂ ਭਾਈ ਇਹਨੂੰ ਫੜ ਲਿਆ, ਸਮਝ ਲਿਆ ਔਰ ਆਪਦੇ ਸਤਿਗੁਰੂ ਵਿੱਚ ਲੈ ਹੋ ਗਏ। ਆਪਾਂ ਵੀ ਤਾਂ ਇਹ ਪ੍ਰਾਪਤੀ ਕਰਨੀ ਹੈ। ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਨਾਲ ਜੁੜੇ ਰਹੀਏ ਔਰ ਚੱਲਦੇ ਰਹੀਏ, ਇੱਕ ਦਿਨ ਆਪਾਂ ਆਪਦੇ ਘਰ ਪਹੁੰਚ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।